ਸਾਡਾ ਪੁੱਤ ਲਫਾਫਾ ਨਾ ਪਾੜ ਦੇ ਚੰਗਾ।
ਨੀਚੇ ਨਾ ਮਾਰੀ ਜਾਂਦਾ ਉਹਦਾ ਅੰਦਰ ਲਫਾਫੇ ਦੇ ਨਾਲ ਪਾ।
ਲਫਾਫਾ ਰਹਿਣ ਦੇ, ਆਲਾ ਚੱਕ।
ਹਨ ਮੈਂ ਤਾਂ ਮਾਤਾ ਉਪੜੀ ਢਾਣੀ ਆ ਲੈ।
ਟਿੱਪਣੀ ਤੇ ਸੀਗੇ ਪੰਜ ਜਾਣੇ ਆ ਗਈ ਸਮਝ? ਆਪਣੇ ਦਾੜੀਆਂ ਮਨੋਟੀ ਟਰਾਲੀ ਤੋਂ ਵੀ ਹੁੰਦੀ, ਪੰਦਰਾਂ ਬੰਦੇ ਹੁੰਦੇ, ਰੁਪਈਆ ਲੱਖ ਨਾ ਹੁੰਦਾ ਮੰਡੀ ਦੇ ਲਾਂਭਾ ਲੈ।
ਕਿਵੇਂ ਕਿੱਥੇ? ਆਪਾਂ ਨੂੰ ਕੀ ਲੋੜ ਆ ਟਰਾਲੀ ਤੋਂ? ਨਹੀਂ ਨਹੀਂ, ਉਹ ਨਹੀਂ ਆਪਦੀ ਹੁਣ ਯਾਰ ਅਸੀਂ ਕਿਵੇਂ ਲੱਗੇ ਰਹੀਏ ਦੱਸ?
ਹੋਰਾਂ ਕੰਮਾਂ।
ਅੱਗੇ ਮੁੜ ਕੇ ਆਉਂਦੇ ਖਾ ਕੇ ਖਾ ਕੇ, ਭਾਈ ਆਪਣੇ ਦਾੜੀਆਂ ਵਾਲੇ ਆਉਂਦੇ ਖਾ ਕੇ ਖਾ ਕੇ, ਰੌਲਾ ਤਾਂ ਉਹੀ ਪੈ ਜਾਂਦਾ ਨਾ।
ਫੌਜੀ ਨੇ ਲੱਗੀ ਨਿਆਣੇ ਮੇਰੇ ਗੱਲ ਮੈਂ ਕਿਹਾ ਚਾਰ ਜਾਣੇ ਰਲੋ ਤੇ
ਨਹੀਂ ਨਹੀਂ, ਅਸੀਂ ਤਾਂ ਚਾਹੁੰਦੇ ਨਹੀਂ ਬਈ ਜਿਹੜਾ ਕੋਈ ਦਿੰਦਾ ਇੱਥੇ ਦੇ ਦੇ, ਲੋੜ ਹੀ ਨਹੀਂ ਬਸ ਸ਼ਰਧਾ ਮੁਤਾਬਕ ਜਿਹੜਾ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਪੰਨੀਵਾਲਾ ਫੱਤਾ ਦੀਆਂ ਸਮੂਹ ਸੰਗਤਾਂ ਵੱਲੋਂ ਇਕੱਤਰਤ ਹੋ ਕਰਕੇ ਨਗਰ ਦੀ ਸੁੱਖ ਸ਼ਾਂਤੀ ਲਈ, ਸਰਬੱਤ ਦੇ ਭਲੇ ਵਾਸਤੇ, ਜੀ ਜਨਤਾ ਦੀ ਚੜ੍ਹਦੀ ਕਲਾ ਵਾਸਤੇ, ਸੁੱਖ ਸ਼ਾਂਤੀ ਲਈ ਜੋ ਸਾਰੇ ਹੀ ਨਗਰ ਨੇ ਉਪਰਾਲਾ ਕੀਤਾ, ਸਾਰੀ ਨਗਰ ਦੀ ਸੰਗਤ ਵੱਲੋਂ ਜੋ ਅੱਜ ਪਿੰਡ ਪੰਨੀਵਾਲਾ ਫੱਤਾ ਵਿਖੇ ਚੌਲਾਂ ਦਾ ਜੱਗ ਸੰਗਤਾਂ ਵੱਲੋਂ ਕੀਤਾ ਗਿਆ, ਗੁਰੂ ਘਰ ਵਿਖੇ ਚੌਲਾਂ ਦੇ ਜੱਗ ਦਾ ਵਰਤਾਰਾ ਵਰਤਿਆ ਤੇ ਸੇਵਾਦਾਰਾਂ ਨੇ ਬੜੇ ਹੀ ਉਤਸ਼ਾਹ ਦੇ ਨਾਲ, ਬੜੀ ਭਾਵਨਾ ਦੇ ਨਾਲ ਸੇਵਾ ਕੀਤੀ। ਨਗਰ ਦੀ ਸੰਗਤ ਵੱਲੋਂ ਵੀ ਰਸਤਾਂ ਵਸਤਾਂ ਦੇ ਨਾਲ, ਬੇਅੰਤ ਮਾਇਆ ਦੇ ਨਾਲ ਸੇਵਾ ਕੀਤੀ ਗਈ। ਜੋ ਗੁਰੂ ਘਰ ਵਿਖੇ ਚੌਲਾਂ ਦੇ ਲੰਗਰ ਦਾ ਵਰਤਾਰਾ ਵਰਤਿਆ ਤੇ ਸੇਵਾਦਾਰਾਂ ਵੱਲੋਂ ਜੋ ਹੁਣ ਬੱਸ ਸਟੈਂਡ ਤੇ ਵੀ ਜੋ ਬਾਹਰ ਦੀਆਂ ਸੰਗਤਾਂ ਚੌਂਕ ਦੇ ਵਿੱਚ ਆਉਂਦੀਆਂ ਨੇ, ਉਹਨਾਂ ਨੂੰ ਵੀ ਜੋ ਚੌਲਾਂ ਦਾ ਜੱਗ ਦਾ ਲੰਗਰ ਹੈ ਉਹ ਵਰਤਾਇਆ ਜਾਣਾ ਹੈ। ਸੋ ਸਾਰੇ ਹੀ ਨਗਰ ਦੀਆਂ ਸੰਗਤਾਂ ਦਾ ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ, ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਗੁਰਸਿੱਖੀ ਜੀਵਨ ਨਾਮਦਾਨ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਸਮੂਹ ਨਗਰ ਖੇੜੇ ਦੇ ਵਿੱਚ ਸੁਖ ਸ਼ਾਂਤੀ ਸਤਿਗੁਰੂ ਦੇ ਅਰੋਗਤਾ ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਨ। ਜੋ ਕਾਫੀ ਦਿਨਾਂ ਤੋਂ ਕਾਫੀ ਹੁੰਮਸ ਚੱਲ ਰਹੀ ਹੈ, ਸੋ ਇਸ ਕਰਕੇ ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ, ਨਗਰ ਖੇੜੇ ਦੇ ਵਿੱਚ ਮੀਂਹ ਦੀਆਂ ਦਾਤਾਂ ਸਤਿਗੁਰੂ ਮੀਂਹ ਦੇ ਵਰਛਾਰੇ ਵਰਸਾਉਣ ਸੇ ਸਾਰੇ ਹੀ ਨਗਰ ਦੇ ਵਿੱਚ ਸੁਖ ਸ਼ਾਂਤੀ ਸਤਿਗੁਰੂ ਵਰਤਾਉਣ। ਆਈ ਸੰਗਤ ਦਾ ਬਹੁਤ ਬਹੁਤ ਧੰਨਵਾਦ, ਮੀਡੀਆ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਚੱਲ ਆਏ।